ਕਿੰਨਾ ਨਸ਼ਾ ਸਾਡੇ ਚੌਕ 'ਚ ਵਿਕਦਾ ਕਿੰਨਾ ਨਸ਼ਾ ਵਿਕਦਾ ਹੈ ਗੋਠੀ ਇਹ ਗੋਠੀ ਬੋ ਨਹੀਂ ਸਾਡੇ ਗਾਇਰ 104 ਮੋਤਾ ਗੇਹੋ ਜੀ ਨੋਜੋਆ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ ਆਇਦੇ ਮੁੰਡੇ ਦੀ ਨੋਜੋਨ ਦੀ ਮੌਤ ਹੋਈ ਹੈ ਕਿਸ ਕਾਰਨ ਕਰਕੇ ਮੌਤ ਹੋਈ ਹੈ ਇਹ ਨਸ਼ੇ ਕਰਕੇ ਹੋਈ ਹੈ ਜੀ ਇਹ ਨਸ਼ਾ ਕਦੋਂ ਦਾ ਕਰਨ ਰਿਹਾ ਸੀ ਕਿੰਨੇ ਚਿਰ ਦਾ ਕਰਦਾ ਹੈ ਜੀ ਹਾਂ ਨੂੰ ਜਿਆ ਸਾਲ ਤੋਂ ਹੀ ਪਤਾ ਲੱਗਾ ਸੀ ਕਿਸ ਚੀਜ਼ ਨਸ਼ਾ ਕਰਦਾ ਹੈ ਇਹ ਟੀਕੇ ਲੋਂਦਾ ਸੀ ਸਮੈਗ ਤਾਂ ਨਸ਼ਾ ਕਰਦਾ ਸੀ ਹਾਂ ਜੀ ਤੇ ਤੁਹਾਡੇ ਏਡੇ ਕੋਈ ਪੁਲਿਸ ਨਹੀਂ ਕਾਰਵਾਈ ਕਰਨ ਰਹੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਇੱਥੇ ਜੀ ਕਿੰਨਾ ਨਸ਼ਾ ਸਾਡੇ ਚੌਂਕ ਚ ਵੇਖਦਾ ਕਿੰਨਾ ਨਸ਼ਾ ਵਿਕ ਰਿਹਾ ਗੋਠੀ ਇਹ ਗੋਠੀ ਬੋ ਨਸ਼ਾ ਦੇਜੇ 3-4 ਮੋਤਾ ਗੇ ਹੋ ਚੁੱਕਿਆ ਨੌਜਵਾਨ ਬਸ ਪੁਲਿਸ ਕੋਈ ਨਹੀਂ ਕਾਰਵਾਈ ਕਰ ਰਹੀ ਹਾਂਜੀ ਸਾਜੀ ਕੀ ਨਾਮ ਆਪਣਾ ਮਨਜੀਤ ਕੁਮਾਰ ਅੱਜ ਨੇ ਡੈਥ ਹੋਈ ਤੁਹਾਡੇ ਕੀ ਲੱਗਦੇ ਆ ਪਤੀਆ ਮੇਰਾ ਕੀ ਕੰਮ ਕਰਦਾ ਸੀ ਹਾਂ ਮੈਂ ਇੱਥੇ ਲੱਗਾ ਸੀ ਆਪਣੀ ਦੁਕਾਨ ਤੇ ਨਸ਼ਾ ਕਿਹੜਾ ਕਰਦਾ ਸੀ ਕਿਸ ਕਰਨ ਮੋਤੀ ਇਹਦੀ ਟੀਕਾ ਕਰਕੇ ਸਮੈਦ ਨਸ਼ਾ ਕਰਦਾ ਸੀ ਟੀਕਾ ਲੱਗਿਆ ਠੀਕ ਲੱਗਿਆ ਤੇ ਨਸ਼ਾ ਹਲਕਾ ਕਿੰਨਾ ਵਿਗਰਿਆ ਬਹੁਤ ਜ਼ਿਆਦਾ ਵਿਗਰਿਆ ਜੀ ਛਰੇ ਆਮ ਵਿਗਰਿਆ ਜੀ ਉਸ ਕੋਈ ਕਾਰਵਾਈ ਨਹੀਂ ਕਰ ਰਹੀ ਕੋਈ ਕਾਰਵਾਈ ਨਹੀਂ ਕਰ ਰਹੀ ਇਹ ਨਸ਼ਾ ਕਿੰਨੇ ਚਿਰ ਤੋਂ ਕਰਦੇ ਆਂ ਜੀ ਮੈਂ ਨੂੰ तकरीबन ਸਾਲ ਹੀ ਹੋਇਆ ਸਾਲ ਸਾਲ ਤੋਂ ਪਹਿਲਾਂ ਕਰਦਾ ਰਿਹਾ ਹਾਂ ਪਰ ਸਾਨੂੰ ਹੁਣ ਅੱਗੋਂ ਸਾਲਕ ਹੋ ਗਿਆ ਹੁਣ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਜੀ ਮੰਗੇ ਨਸ਼ਾ ਬੰਦ ਕੀਤਾ ਜਾਵੇ ਤੇ ਸਾਡਾ ਦੇ ਕਲੇਗਾ ਗਾਂ ਹੋਰ ਨਾ ਕੋਈ ਜਾਨ ਦੇ ਨਹੀਂ ਹਜੇ ਤੱਕ ਤੇ ਮੈਂ ਚੌਂਕੀ ਤੋਂ ਵੀ ਪਤਾ ਕੀਤਾ ਤੇ ਥਾਣੇ ਤੋਂ ਵੀ ਪਤਾ ਕੀਤਾ ਕੋਈ ਜਈ ਇਨਫੋਰਮੇਸ਼ਨ ਨਹੀਂ ਜਿਹੜੀ ਸਾਨੂੰ ਪ੍ਰਾਪਤ ਹੋਈ ਤੁਸੀਂ ਦੱਸਿਆ ਇਹਦੇ ਮਤਲਬਕ ਮੈਂ ਜਿਹੜੀ ਕਨਸਰਨ ਪੁਲਿਸ ਅਥਾਰਟੀਜ਼ ਦੀ ਡਿਊਟੀ ਲਾ ਕੇ ਤੇ ਇਹਦੀ ਤਸਦੀਕ ਤੇ ਕਾਰਵਾਈ ਅਸੀਂ ਕਰਵਾਵਾਂ ਸਰ ਪਰਿਵਾਰ ਕਹਿੰਦਾ ਨਜ਼ਰ ਆ ਰਿਹਾ ਤੇ ਮੁਲਕੀ ਸਾਡੇ ਅਲਗੋ ਕੋਟੀ ਚ ਸ਼ਰੇਆਮ ਨਸ਼ਾ ਵਿਕਦਾ ਸਰ ਕੋਈ ਨੱਕ ਮਾਰ ਲਈ ਕੋਈ ਗਾਂ ਤੁਹਾਡੇ ਵੱਲ ਕੋਈ ਕਦਮ ਦੇਖੋ ਸਬਡਿਵੀਜ਼ਨ ਪਿਕ ਇਵੈਂਟ ਦੇ ਵਿੱਚ ਕੁਆਂਟਲਾਂ ਦੇ ਹਿਸਾਬ ਨਾਲ ਅਸੀਂ ਜਿਹੜੀ ਰਿਕਵਰ ਕਰ ਚੁੱਕੇ ਆ ਮੇਰੀ ਕੋਈ ਇਦਾਂ ਦੀ ਗੱਲ ਧਿਆਨ ਦੇ ਵਿੱਚ ਨਹੀਂ ਲਈ ਬੇਸਿਕਲੀ ਹੁੰਦਾ ਕੀ ਹੈ ਵੀ ਜਿਹੜੀ ਨਸ਼ਾ ਛਡਾਓ ਕੇਂਦਰ ਤੋਂ ਗੋਲੀ ਮਿਲਦੀ ਹੈ ਕਈ ਵਾਰੀ ਉਹ ਜਿਹੜੇ ਨਸ਼ਾ ਛੱਡਣ ਦੇ ਰੂਪ ਦੇ ਵਿੱਚ ਗੋਲੀ ਲੈਂਦੇ ਨੇ ਉਹਨੂੰ ਖੋਲ ਕੇ ਟੀਕੇ ਦੇ ਰੂਪ ਚ ਲਾ ਲੈਂਦੇ ਆ ਜਿਸ ਕਾਰਨ ਕਰਕੇ ਜਿਹੜੀਆਂ ਕਈ ਮੌਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਨੇ ਸੋ ਇਹਦੇ ਤੱਕ ਇਹਦੀ ਕੋਈ ਸਾਨੂੰ ਇਨਫੋਰਮੇਸ਼ਨ ਤੇ ਨਹੀਂ ਮਿਲੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਉਹਦੇ ਮੁਤਾਬਕ ਅਸੀਂ ਨਿਯਮ ਮੁਤਾਬਕ ਕਾਰਵਾਈ ਕਰਾਂਗੇ ਜੇਕਰ ਪਰਿਵਾਰ ਬਿਆਨ ਦਰਜ ਕਰਵਾਉਂਦਾ ਬਿਲਕੁਲ ਜੀ